ਹਾਂਜੀ, ਗੁੱਡ ਆਫਟਰਨੂਨ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜਿੰਨੇ ਵੀ ਬੱਚੇ ਤੁਸੀਂ ਜੁੜ ਚੁੱਕੇ ਹੋ ਕਲਾਸ ਦੇ ਨਾਲ। ਸੋ ਆਜੋ ਵੀ ਸਾਰੇ ਜਲਦੀ ਲਈ ਕਲਾਸ ਜਿਹੜੀ ਸਟਾਰਟ ਹੋ ਚੁੱਕੀ ਹੈ। ਸੋ ਇਹ ਕਲਾਸ ਉਹਨਾਂ ਬੱਚਿਆਂ ਵਾਸਤੇ, ਸੋ ਜਿਹੜੇ ਬੱਚੇ ਪੀਐਸ ਟੈਟ ਨੂੰ ਕਲੀਅਰ ਕਰਨਾ ਚਾਹੁੰਦੇ ਨੇ, ਠੀਕ ਹੈ ਬਈ। ਜਿਹੜੇ ਬੱਚੇ ਪੀਐਸ ਟੈਟ ਨੂੰ ਸੀਰੀਅਸ ਹੋ ਕੇ ਕਲੀਅਰ ਕਰਨਾ ਚਾਹੁੰਦੇ ਨੇ, ਕਲਾਸ ਉਹਨਾਂ ਵਾਸਤੇ। ਸੋ ਆਜੋ ਬਈ ਸਾਰੇ ਜਲਦੀ ਜਲਦੀ, ਕਲਾਸ ਜਿਹੜੀ ਸਟਾਰਟ ਹੋ ਚੁੱਕੀ ਹੈ। ਸਭ ਨੂੰ ਬਈ ਸਤਿ ਸ਼੍ਰੀ ਅਕਾਲ, ਗੁੱਡ ਆਫਟਰਨੂਨ। ਕਿੰਨੇ ਜਣੇ ਤੁਸੀਂ ਦੇਖ ਰਹੇ ਹੋ? ਮੇਰੇ ਲਈ ਵੀ ਸਿਰਫ ਚਾਰ ਜਣੇ ਸ਼ੋਅ ਹੋ ਰਹੇ ਨੇ, ਸਿਰਫ ਚਾਰ ਜਣੇ ਕਲਾਸ ਨੂੰ ਦੇਖ ਰਹੇ ਨੇ, ਬਾਕੀ ਕਿੱਧਰ ਗਏ ਨੇ ਬਈ? ਸੋ ਕਲਾਸ ਨੂੰ ਕਰ ਦਿਓ ਬਈ ਲਾਈਕ, ਸ਼ੇਅਰ। ਸੋ ਚੈਨਲ ਦੇ ਉੱਪਰ ਚਾਹੇ ਤੁਸੀਂ ਨਵੇਂ ਜੁੜੇ ਹੋ ਜਾਂ ਤੁਸੀਂ ਪੁਰਾਣੇ ਵੀ, ਸਭ ਦਾ ਮੋਸਟ welcome. ਜਿਹੜੇ ਬੱਚੇ ਹਾਲੇ ਤੱਕ WhatsApp group ਦੇ ਵਿੱਚ ਜਾਂ Telegram group ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ ਤਾਂ ਤੁਸੀਂ ਜੁਆਇਨ ਹੋ ਸਕਦੇ ਹੋ, ਠੀਕ ਹੈ ਬਈ। ਹੂੰ ਸੋ ਕਰੀਏ ਵੀ ਸਟਾਰਟ। ਹੂੰ ਓਕੇ ਬਈ, ਲਾਈਕ ਸ਼ੇਅਰ ਆਲਰੇਡੀ ਡਨ ਕਦੇ। ਚਲੋ ਬਈ, ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ ਬਈ, ਉਹ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ ਬਈ, ਉਹ ਕੋਰਸ ਪਰਚੇਜ਼ ਕਰ ਸਕਦੇ ਨੇ। ਸੋ ਉਹਨਾਂ ਵਾਸਤੇ ਖਾਸ ਕਰਕੇ ਆਫਰ ਨੇ ਬਈ, ਬਹੁਤ ਹੀ ਘੱਟ ਫੀਸਾਂ ਦੇ ਉੱਪਰ ਜਿਹੜੇ ਕੋਰਸ ਨੇ ਤੁਹਾਨੂੰ ਅਵੇਲੇਬਲ ਕੀਤੇ ਜਾ ਰਹੇ ਨੇ। ਸੋ ਜਿਹੜੇ ਬੱਚੇ ਕੋਰਸ ਲੈਣਾ ਚਾਹੁੰਦੇ ਨੇ, ਹਾਂ, ਉਹ ਲੈ ਸਕਦੇ ਨੇ, ਠੀਕ ਹੈ ਬਈ। ਚਲੋ ਬਈ, ਫਸਟ ਕੁਐਸਚਨ ਬਈ ਆ ਚੁੱਕਿਆ ਤੁਹਾਡੀ ਸਕਰੀਨ ਦੇ ਉੱਪਰ, ਫਸਟ ਕੁਐਸਚਨ। ਸੋ ਬਈ ਕਰੋ ਬਈ ਆਨਸਰ। ਫਸਟ ਕੁਐਸਚਨ ਆ ਚੁੱਕਿਆ ਬਈ। I hope ਅੱਜ ਕੋਈ ਨੈਟ ਦੀ ਪ੍ਰੋਬਲਮ ਨਾ ਆਵੇ, ਹਨਾ, ਕਿਉਂਕਿ ਦੋ ਦਿਨਾਂ ਤੋਂ ਜਿਹੜੀ ਦੋ ਢਾਈ ਵਜੇ ਇਹੀ ਨੈਟ ਦੀ ਸਮੱਸਿਆ ਚੱਲਦੀ ਹੁੰਦੀ ਆ, ਅੱਜ ਨਾ ਹੋਵੇ ਨਾ, ਆਪਣੀ ਕਲਾਸ ਜਿਹੜੀ ਵਧੀਆ ਚੱਲ ਪਈ ਹੋ। ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਆਹ ਸੌਰੀ ਸੀ, ਅਵਿਧਾ, ਲੱਛਣਾਂ ਤੇ ਵਿਅੰਜਨਾਂ। ਸ਼ਬਦ ਸ਼ਕਤੀਆਂ, ਸ਼ਬਦ ਸ਼ਕਤੀਆਂ ਕਹਿੰਦੇ ਕੀ ਹੁੰਦੇ ਨੇ? ਅਵਿਧਾ, ਲੱਛਣਾਂ ਤੇ ਵਿਅੰਜਨਾਂ, ਠੀਕ ਹੈ ਬਈ। ਨੈਕਸਟ ਕੁਐਸਚਨ, ਖੋਜ ਪ੍ਰਬੰਧ ਲੇਖਣ ਵਿੱਚ ਵਧੇਰੇ ਮਹੱਤਵਪੂਰਨ ਕੀ ਹੈ? ਖੋਜ ਪ੍ਰਬੰਧ, ਅਧਿਆਏ ਵੰਡ ਅਤੇ ਅੰਤਿਕਾ, ਟਿੱਪਣੀਆਂ ਤੇ ਹਵਾਲੇ, ਰੂਪ ਰੇਖਾ ਤੇ ਪੁਸਤਕ ਸੂਚੀ ਜਾਂ ਨਿਸ਼ਕਰਸ਼ ਤੋਂ ਆਦਿਕਾ। ਨਿਸ਼ਕਰਸ਼ ਤੋਂ ਆਦਿਕਾ ਦਾ ਮਤਲਬ ਕੀ ਹੁੰਦਾ ਹੈ? ਨਿਸ਼ਕਰਸ਼ ਦਾ ਮਤਲਬ ਹੁੰਦਾ ਸਿੱਟਾ ਕੱਢਣਾ, ਠੀਕ ਹੈ। ਚਾਹੇ ਭਾਈ ਪੇਪਰ ਦੇ ਵਿੱਚ ਆਪਾਂ ਸਿੱਟਾ ਲਿਖ ਦਈਏ, ਚਾਹੇ ਨਿਸ਼ਕਰਸ਼ ਲਿਖ ਦਈਏ। ਆਦਿਕਾ ਦਾ ਮਤਲਬ ਕੀ ਹੁੰਦਾ? ਜਿਹੜੀ ਸਟਾਰਟ ਦੇ ਵਿੱਚ ਲਿਖੀ ਹੁੰਦੀ ਹੈ ਨਾ, ਆਦਿਕਾ।
ਕਰੋ ਬਈ ਆਨਸਰ। ਖੋਜ ਪ੍ਰਬੰਧ ਲੇਖਣ ਵਿੱਚ ਸਭ ਤੋਂ ਜ਼ਿਆਦਾ ਮਹੱਤਵਪੂਰਨ ਚੀਜ਼ ਕਿਹੜੀ ਹੁੰਦੀ ਹੈ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਸੋ ਸਭ ਤੋਂ ਪਹਿਲਾਂ ਕਲਾਸ ਨੂੰ ਸ਼ੇਅਰ ਕਰ ਦਿਓ ਬਈ। ਸਿਰਫ ਸੱਤ ਜਣੇ ਆਏ ਨੇ ਅੱਜ ਕਲਾਸ ਦੇ ਵਿੱਚ। ਅੱਜ ਬਾਕੀ ਕਿੱਧਰ ਗਏ? ਉਹਨਾਂ ਨੂੰ ਅੱਜ ਐਂ ਲੱਗਦਾ ਵੀ ਸਾਢੇ ਤਿੰਨ ਵਜੇ ਕਲਾਸ ਲੱਗੂਗੀ। ਤੁਸੀਂ ਸ਼ਡਿਊਲ ਦੇ ਹਿਸਾਬ ਨਾਲ ਕਲਾਸ ਨੂੰ ਅਟੈਂਡ ਕਰਨਾ ਵੀ ਕਿੰਨੇ ਵਜੇ ਦਾ ਸ਼ਡਿਊਲ ਪੈ ਚੁੱਕਿਆ, ਠੀਕ ਹੈ ਵੀ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ। ਵੈਰੀ ਗੁੱਡ ਸਿਮੀ, ਜਿਨ੍ਹਾਂ ਨੇ ਸੀ ਕੀਤਾ ਨਾ, ਰੂਪ ਰੇਖਾ ਤੇ ਪੁਸਤਕ ਸੂਚੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜੇ ਭਾਸ਼ਾ ਵਿਗਿਆਨੀ ਨੇ ਸੁਰ ਦੇ ਆਧਾਰ ਤੇ ਗੁਰਮੁਖੀ ਵਿੱਚ ਪਰਿਵਰਤਨ ਦਾ ਸੁਝਾਅ ਦਿੱਤਾ? ਸੁਰ ਦੇ ਆਧਾਰ ਉੱਤੇ ਗੁਰਮੁਖੀ ਵਿੱਚ ਪਰਿਵਰਤਨ ਦਾ ਸੁਝਾਅ ਕਿਹਨਾਂ ਨੇ ਦਿੱਤਾ? ਕਾਲੀ ਚਰਨ ਬਹਿਲ ਨੇ, ਪਿਆਰਾ ਸਿੰਘ ਪਦਮ ਨੇ, ਬਲਵੀਰ ਸਿੰਘ ਸੰਧੂ ਨੇ ਜਾਂ ਜੋਗਿੰਦਰ ਸਿੰਘ ਪੁਆਰ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਇਹ ਇਹ ਕਲਾਸ ਚਾਹੇ ਤੁਸੀਂ ਪੀਐਸ ਟੈਟ ਦੀ ਤਿਆਰੀ ਕਰ ਰਹੇ ਹੋ, ਚਾਹੇ ਸੀ ਟੈਟ ਦੀ, ਮਾਸਟਰ ਕੇਡਰ, ਨੈਟ ਦੀ ਤਿਆਰੀ ਕਰ ਰਹੇ ਹੋ, ਲੈਕਚਰਰ ਦੀ ਤਿਆਰੀ ਕਰ ਰਹੇ ਹੋ ਜਾਂ ਕਿਸੇ ਵੀ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਹਰ ਇੱਕ ਦੇ ਜਿਹੜੀ ਪੰਜਾਬੀ ਉਹ ਲਾਜ਼ਮੀ ਪੁੱਛੀ ਜਾਂਦੀ ਹੈ, ਠੀਕ ਹੈ ਬਈ। ਸੋ ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਬਲਵੀਰ ਸਿੰਘ ਸੰਧੂ। ਗੁਰਮੁਖੀ ਵਿੱਚ ਕਹਿੰਦੇ ਕਿੰਨੇ ਲਿਪਾਂਕਾਂ ਦੀ ਵਰਤੋਂ ਕੀਤੀ ਜਾਂਦੀ ਹੈ? ਜੇਕਰ ਆਪਾਂ ਗੱਲ ਕਰੀਏ ਗੁਰਮੁਖੀ ਦੇ ਵਿੱਚ ਲਿਪਾਂਕ, ਉਹ ਕਿੰਨੇ ਲਿਪਾਂਕ ਹੁੰਦੇ ਨੇ? ਪੈਂਤੀ ਹੁੰਦੇ ਨੇ ਭਾਈ, ਛਪੰਜਾ ਹੁੰਦੇ ਨੇ, ਇਕਤਾਲੀ ਹੁੰਦੇ ਨੇ ਜਾਂ ਪੈਂਹਠ ਹੁੰਦੇ ਨੇ? ਕਰੋ ਬਈ ਆਨਸਰ। ਗੁਰਮੁਖੀ ਲਿਪੀ ਵਿੱਚ ਕਿੰਨੇ ਲਿਪਾਂਕਾਂ ਦੀ ਵਰਤੋਂ ਕੀਤੀ ਜਾਂਦੀ ਹੈ? ਸਾਰੇ ਬੱਚੇ ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ ਬਈ, ਚਾਹੇ ਕਿਸੇ ਨੂੰ ਆਉਂਦਾ ਚਾਹੇ ਨਹੀਂ ਆਉਂਦਾ, ਠੀਕ ਹੈ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਛਪੰਜਾ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਾਰਕ ਸਿਧਾਂਤ ਅਨੁਸਾਰ ਪੰਜਾਬੀ ਦਾ ਕਾਰਜੀ ਮਿਲ ਹੈ। ਕਾਰਜ, ਡਬਲ ਆਵਾਜ਼ ਆ ਰਹੀ ਹੈ ਬਈ, ਕੋਈ ਗੱਲ ਨਹੀਂ, ਮੈਂ ਥੋੜਾ ਮੇਰੇ ਫੋਨ ਦੀ ਆਵਾਜ਼ ਉੱਚੀ ਸੀ, ਹੈ ਨਾ। ਕਾਰਕ ਸਿਧਾਂਤ ਅਨੁਸਾਰ ਕਹਿੰਦੇ ਪੰਜਾਬੀ ਦਾ ਕਾਰਜੀ ਮਿਲ ਕੀ ਹੈ? ਪੜਨਾਮ ਤੋਂ ਨਾਮ, ਕਰਤਾ ਤੋਂ ਧਰਮ, ਪ੍ਰਧਾਨ ਕਰਮ ਅਤੇ ਕਰਤਾ, ਨਾਮ ਅਤੇ ਕਿਰਿਆ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਜਿੰਨੇ ਵੀ ਤੁਸੀਂ ਪਹੁੰਚ ਚੁੱਕੇ ਹੋ ਵੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਹੋਰ ਵੀ ਬੱਚੇ ਨਾਲ ਲਿਆਉਣ ਦੀ ਕੋਸ਼ਿਸ਼ ਕਰਿਆ ਕਰੋ। ਕੱਲ੍ਹ ਆਪਾਂ ਅਠਾਰਾਂ ਵੀਹ ਜਣੇ ਹੋ ਚੁੱਕੇ ਸੀ, ਪਰ ਅੱਜ ਸਿਰਫ ਦਸ ਹੀ ਰਹਿ ਗਏ, ਹੈ ਨਾ। ਬਾਕੀ ਪਤਾ ਨਹੀਂ ਕਿੱਧਰ ਚਲੇ ਜਾਂਦੇ ਨੇ। ਪੱਚੀ ਕੁਐਸਚਨ ਕਰਨੇ ਨੇ ਅੱਜ ਆਪਾਂ ਨੇ, ਠੀਕ ਹੈ। ਪੱਚੀ ਕੁਐਸਚਨ ਕਰਨੇ ਨੇ, ਹਾਲੇ ਤਾਂ ਪੰਜ ਤੇ ਪਹੁੰਚੇ, ਵੀਹ ਪਏ ਨੇ। ਕਰੋ ਬਈ ਆਨਸਰ। ਸੋ ਦਾ ਆਨਸਰ ਬਣੂਗਾ ਬਈ ਤੁਹਾਡਾ ਡੀ, ਨਾਮ ਅਤੇ ਕਿਰਿਆ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਪੰਜਾਬੀ ਦੇ ਸੁਰ ਅਤੇ ਵਾਕ ਸੁਰ ਸੰਬੰਧੀ ਮਿਆਰੀ ਖੋਜ ਕਾਰਜ ਕਿਸ ਦਾ ਹੈ? ਜੇਕਰ ਆਪਾਂ ਗੱਲ ਕਰੀਏ, ਜਿਹੜੀ ਇੱਕ ਪੰਜਾਬੀ ਦੀ ਹੁੰਦੀ ਹੈ ਭਾਈ ਸੁਰ, ਇੱਕ ਵਾਕ ਸੁਰ, ਇਹਨਾਂ ਸੰਬੰਧੀ ਜਿਹੜੀ ਖੋਜ ਕਾਰਜ ਦਾ ਕੰਮ ਹੈ ਉਹ ਕਿਹਨਾਂ ਦੁਆਰਾ ਕੀਤਾ ਗਿਆ? ਐਸ ਐਸ ਜੋਸ਼ੀ, ਸੁਖਵਿੰਦਰ ਸਿੰਘ ਸੰਘਾ, ਪ੍ਰੇਮ ਪ੍ਰਕਾਸ਼ ਜਾਂ ਹਰਕੀਰਤ ਸਿੰਘ। ਚਾਰ ਆਪਸ਼ਨ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਹਾਂ, ਕਰੋ ਬਈ ਆਨਸਰ। ਹੁਣ ਤਾਂ ਦੀਵਾਲੀਆਂ ਵੀ ਲੰਘ ਚੁੱਕੀਆਂ ਨੇ ਬਈ, ਦੀਵਾਲੀ ਦੇ ਫੈਸਟੀਵਲ ਵੀ ਲੰਘ ਚੁੱਕਿਆ ਹਨਾ। ਕਿਸੇ ਦੀ ਇੱਕੀ ਦੀ ਸੀ, ਚਾਹੇ ਕਿਸੇ ਦੀ ਵੀਹ ਦੀ ਸੀ ਜਾਂ ਬਾਈ ਦੀ ਸੀ ਹਨਾ, ਕਿਉਂਕਿ ਦੀਵਾਲੀ ਦੇ ਤਿਉਹਾਰ ਤੇ ਜ਼ਿਆਦਾ ਕੰਮ ਹੁੰਦਾ ਹਨਾ। ਤਾਂ ਫਿਰ ਹੁਣ ਤਾਂ ਕਲਾਸ ਲਾਉਣ ਦੀ ਕੋਸ਼ਿਸ਼ ਕਰਿਆ ਕਰੋ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, ਐਸ ਐਸ ਜੋਸ਼ੀ। ਇੱਕ ਇਹ ਗੱਲ ਜ਼ਰੂਰ ਯਾਦ ਰੱਖਿਓ, ਤੁਹਾਡੇ ਪੇਪਰ ਦੇ ਵਿੱਚ ਜਿਹੜਾ ਤੁਹਾਨੂੰ ਪੈਰਾ ਪਾਉਣਗੇ ਪੈਸੇਜ ਹਨਾ, ਉਹ ਪੈਸੇਜ ਦੇ ਤੁਹਾਨੂੰ ਤੁਹਾਡੇ ਤੋਂ ਆਥਰ ਦਾ ਨਾਮ ਜ਼ਰੂਰ ਪੁੱਛਣਗੇ, ਰਾਈਟਰ ਦਾ ਨਾਮ, ਠੀਕ ਹੈ। ਸੋ ਇਸ ਤਰ੍ਹਾਂ ਦੇ ਕੁਐਸਚਨ ਕਰ ਲਿਆ ਕਰੋ ਜਦੋਂ ਪੇਪਰ ਦੇ ਵਿੱਚ ਕਰਵਾਉਣੇ। ਅੱਧੇ ਤਾਂ ਇਹੀ ਸੋਚਣ ਲੱਗੇ ਦੇ ਨੇ ਆਊਟ ਆਫ ਸਿਲੇਬਸ ਆ ਇਹ, ਔਖੇ ਨੇ ਇਹ, ਅੱਜ ਇਹਨਾਂ ਨੇ ਭਾਈ ਨਾਮ ਨੂਮ ਜੇ ਚੱਕ ਲਈ ਹੈ ਨਾ। ਇੱਕ ਤੁਹਾਨੂੰ ਕੁਐਸਚਨ ਜ਼ਰੂਰ ਆਊਗਾ ਹੀ ਆਊਗਾ ਵੀ ਇਹ ਕਿਹਦਾ ਪੈਰਾ ਹੈ, ਠੀਕ ਹੈ। ਤਾਂ ਇਸ ਕਰਕੇ ਇਹੋ ਜਿਹੇ ਕੁਐਸਚਨ ਕਰ ਲਿਆ ਕਰੋ। ਸੋ ਨੈਕਸਟ ਦੇਖੋ, ਬਾਪੂ ਤੇਰੇ ਕੁਰਮਾ ਨੇ ਗੋਰੇ ਰੰਗ ਦੀ ਕਦਰ ਨਾ ਪਾਈ ਪੰਕਤੀ ਦਾ ਸ਼ੈਲੀ ਰੂਪ ਕੀ ਹੈ? ਸੰਵਾਦੀ ਹੈ, ਮਨੋਵਚਨੀ ਹੈ, ਪ੍ਰਕੀ ਜਿਹੜਾ ਪ੍ਰਕੀਰਾਤਮਕ ਹੈ, ਪ੍ਰਤੀਕਾਤਮਕ, ਵੀ ਕਿਸੇ ਚੀਜ਼ ਦਾ ਪ੍ਰਤੀਕ, ਠੀਕ ਹੈ, ਜਾਂ ਸੰਬੋਧਨੀ ਹੈ। ਕਰੋ ਬਈ ਆਨਸਰ। ਇੱਕ ਧੀ ਵੱਲੋਂ ਆਪਣੇ ਬਾਬਲ ਨੂੰ ਇੱਕ ਸਤਰ ਬੋਲੀ ਗਈ ਹੈ, ਤੁਸੀਂ ਉਹਦਾ ਆਨਸਰ ਕਰਨਾ ਬਈ ਕੀ ਹੋਊਗਾ। ਸੱਭਿਆਚਾਰ ਦੇ ਵਿੱਚੋਂ ਕੁਐਸਚਨ ਹੈ ਇਹ, ਠੀਕ ਹੈ। ਹਾਂ, ਕਰੋ ਬਈ ਆਨਸਰ। ਸੱਤ ਨੰਬਰ ਤੇ ਪਹੁੰਚ ਚੁੱਕੇ ਆ। ਆਨਸਰ ਬਹੁਤ ਘੱਟ ਬੱਚੇ ਕਰ ਰਹੇ ਨੇ, ਪਤਾ ਨਹੀਂ ਅੱਜ ਔਖੇ ਲੱਗ ਰਹੇ ਨੇ ਕੁਐਸਚਨ ਹਨਾ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੰਬੋਧਨੀ। ਵੈਰੀ ਗੁੱਡ ਜਿਨ੍ਹਾਂ ਨੇ ਡੀ ਕੀਤਾ, ਠੀਕ ਹੈ। ਸੰਬੋਧਨੀ ਵੀ ਉਹ ਆਪਣੇ ਪਿਤਾ ਨੂੰ ਸੰਬੋਧਨ ਕਰ ਰਹੀ ਹੈ, ਠੀਕ ਹੈ। ਉਸ ਤੋਂ ਬਾਅਦ ਦੇਖੋ, ਪੰਜਾਬ ਵਿੱਚ ਕਹਿੰਦੇ ਕਾਦਰੀ ਸਿਲਸਿਲੇ ਦੇ ਮੋਢੀ ਕੌਣ ਸਨ? ਕਾਦਰੀ, ਠੀਕ ਹੈ। ਇੱਕ ਤੀ ਇੱਕ ਸੀ ਭਾਈ ਤੁਹਾਡਾ ਚਿਸ਼ਤੀ, ਇੱਕ ਕਾਦਰੀ ਹੈ ਨਾ, ਇਸ ਤਰ੍ਹਾਂ ਦੇ ਬਹੁਤ ਸਾਰੇ ਸਿਲਸਿਲੇ ਸੀਗੇ। ਸੋ ਕਾਦਰੀ ਸਿਲਸਿਲੇ ਦਾ ਮੋਢੀ ਕੌਣ ਸੀਗਾ? ਬਖਤਿਆਰ ਕਾਕੀ ਸੀਗਾ, ਇਨਾਇਤ ਸ਼ਾਹ ਕਾਦਰੀ ਸੀ, ਹਜ਼ਰਤ ਮੀਆਂ ਮੀਰ ਲਾਹੌਰ ਸੀਗਾ ਜਾਂ ਮੀਆਂ ਜਾਨ ਮੁਹੰਮਦ ਸੀ। ਚਾਰ ਆਪਸ਼ਨਾਂ ਨੇ, ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਵੈਰੀ ਗੁੱਡ ਬਈ, ਕਰੋ ਆਨਸਰ।
ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਸੀ, ਹਜ਼ਰਤ ਮੀਆਂ ਮੀਰ ਲਾਹੌਰੀ, ਠੀਕ ਹੈ। ਪੰਜਾਬ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਕਾਦਰੀ ਸਿਲਸਿਲੇ ਦੇ ਮੋਢੀ ਕੌਣ ਮੰਨੇ ਜਾਂਦੇ ਨੇ? ਹਜ਼ਰਤ ਮੀਆਂ ਮੀਰ ਲਾਹੌਰੀ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਬੁੱਲੇ ਸ਼ਾਹ ਨੂੰ ਕਹਿੰਦੇ ਆਖਰੀ ਪੜਾਅ ਦਾ ਸੂਫੀ ਕਿਸ ਕਵੀ ਨੇ ਕਿਹਾ ਹੈ? ਬੁੱਲੇ ਸ਼ਾਹ ਨੂੰ ਆਖਰੀ ਪੜਾਅ ਦਾ ਸੂਫੀ ਕਵੀ ਕਿਹੜੇ ਕਵੀ ਦੁਆਰਾ ਕਿਹਾ ਗਿਆ? ਸਾਧੂ ਰਾਮ ਸ਼ਾਰਦਾ ਦੁਆਰਾ, ਲਾਜਵੰਤੀ ਰਾਮ ਕ੍ਰਿਸ਼ਨ ਦੁਆਰਾ, ਗੁਰਦੇਵ ਸਿੰਘ ਸਿੱਧੂ ਦੁਆਰਾ ਜਾਂ ਜੀਤ ਸਿੰਘ ਸੀਤਲ ਦੁਆਰਾ? ਨੌਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਗੱਲ ਹੋ ਰਹੀ ਹੈ ਭਾਈ ਬੁੱਲੇ ਸ਼ਾਹ ਦੀ, ਠੀਕ ਹੈ। ਬਹੁਤ ਮਸ਼ਹੂਰ ਹੋਇਆ ਬੁੱਲੇ ਸ਼ਾਹ, ਹਨਾ? ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਗੁਰਦੇਵ ਸਿੰਘ ਸਿੱਧੂ, ਠੀਕ ਹੈ। ਉਸ ਤੋਂ ਬਾਅਦ ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਕਹਿੰਦੇ ਕਿਹੜੀ ਬਾਣੀ ਰਾਗ ਵਿੱਚ ਹੈ? ਠੀਕ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਉਹ ਕਿਹੜੀ ਬਾਣੀ ਹੈ ਜਿਹੜੀ ਰਾਗ ਸਾਹਿਤ ਹੈ? ਠੀਕ ਹੈ, ਸਵਈਏ, ਮੁੰਦਾਵਣੀ, ਰਾਗਮਾਲਾ ਜਾਂ ਕਰਹਲੀ? ਕਰੋ ਬਈ ਆਨਸਰ। ਦਸ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਹਾਂ, ਜੇਕਰ ਕੋਈ ਬੱਚਾ ਪਿੱਛੇ ਚੱਲ ਰਿਹਾ, ਇੱਕ ਵਾਰੀ ਵੀਡੀਓ ਰੀਫਰੈਸ਼ ਮਾਰ ਕੇ ਮੇਰੇ ਨਾਲ ਚੱਲਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ, ਨਾਲ ਨਾਲ ਫੇਰ ਹੀ ਵਧੀਆ ਲੱਗਦਾ, ਕੁਐਸਚਨ ਕਰਨ ਦਾ ਸਵਾਦ ਵੀ ਫੇਰ ਆਉਂਦਾ, ਠੀਕ ਹੈ ਬਈ। ਕਰੋ ਬਈ ਆਨਸਰ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਕਿਹੜੀ ਬਾਣੀ ਹੈ ਜਿਹੜੀ ਰਾਗ ਸਹਿਤ ਹੈ? ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਕਰਹਲੀ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਸ ਰਾਗ ਵਿੱਚ ਕੇਵਲ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਹੈ? ਉਹ ਕਿਹੜਾ ਰਾਗ ਹੈ ਜਿਹੜੇ ਰਾਗ ਦੇ ਵਿੱਚ ਸਿਰਫ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਹੀ ਮਿਲਦੀ ਹੈ ਆਪਾਂ ਨੂੰ ਨੌਵੀਂ ਪਾਤਸ਼ਾਹੀ ਦੀ? ਰਾਗ ਪ੍ਰਭਾਤੀ, ਰਾਗ ਜੈਜਾਵੰਤੀ ਜਾਂ ਰਾਗ ਬਸੰਤ ਜਾਂ ਰਾਗ ਟੋਡੀ? ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਗਿਆਰਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਆਪਾਂ। ਗਿਆਰਾਂ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਬਣੇਗਾ। ਸੋ ਦਾ ਰਾਈਟ ਆਨਸਰ ਬਣੇਗਾ ਬਈ ਤੁਹਾਡਾ ਦੋ, ਰਾਗ ਜੈਜਾਵੰਤੀ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਸ ਵਿਦਵਾਨ ਨੇ ਗੁਰਬਾਣੀ ਦੀ ਵਿਆਖਿਆ ਮਨੁੱਖੀ ਪ੍ਰਗਤੀ ਦੀ ਦ੍ਰਿਸ਼ਟੀ ਤੋਂ ਕੀਤੀ ਹੈ? ਉਹ ਕਿਹੜਾ ਵਿਦਵਾਨ ਸੀ ਜਿਸ ਨੇ ਗੁਰਬਾਣੀ ਦੀ ਵਿਆਖਿਆ ਮਨੁੱਖੀ ਪ੍ਰਗਤੀ ਦੀ ਦ੍ਰਿਸ਼ਟੀ ਤੋਂ ਕੀਤੀ ਹੈ? ਭਾਈ ਜੋਧ ਸਿੰਘ ਸੀਗਾ, ਤਾਰਨ ਸਿੰਘ ਸੀ, ਭਾਈ ਵੀਰ ਸਿੰਘ ਸੀ ਜਾਂ ਭਾਈ ਕ੍ਰਿਸ਼ਨ ਸਿੰਘ ਸੀ? ਕਰੋ ਬਈ ਆਨਸਰ। ਬਾਰਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ, ਬਾਰਾਂ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ।
ਹਾਂ, ਕਰੋ ਬਈ ਆਨਸਰ। ਅੱਜ ਮੈਨੂੰ ਲੱਗਦਾ ਵੀ ਤੁਹਾਨੂੰ ਕੁਐਸਚਨ ਔਖੇ ਲੱਗ ਰਹੇ ਨੇ, ਹਨਾ? ਕੁਐਸਚਨ ਔਖੇ ਲੱਗ ਰਹੇ ਨੇ, ਤਾਂ ਹੀ ਜਿਹੜੇ ਦੋ ਚਾਰ ਜਣੇ ਆਏ ਸੀ ਉਹ ਵੀ ਭੱਜ ਗਏ। ਅੱਜ ਸੋਚਿਆ ਥੋੜ੍ਹਾ ਜਿਹਾ ਵੀ ਕੰਟੈਂਟ ਆਪਾਂ ਚੇਂਜ ਕਰ ਦਈਏ, ਹਨਾ? ਤਾਂ ਫਿਰ ਅੱਜ ਬੱਚੇ ਨਹੀਂ ਨਾਲ ਜੁੜ ਰਹੇ, ਤੁਸੀਂ ਰਿਸਪੌਂਸ ਘੱਟ ਦੇਣੇ ਹੋ ਫਿਰ ਆ ਚੀਜ਼ ਦਾ, ਹਨਾ? ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਭਾਈ ਕ੍ਰਿਸ਼ਨ ਸਿੰਘ। ਉਸ ਤੋਂ ਬਾਅਦ ਦੇਖੋ, ਗੁਰਬਾਣੀ ਨੂੰ ਪਰਾ ਸਾਹਿਤ ਕਿਸ ਨੇ ਕਿਹਾ ਹੈ? ਪਰਾ ਸਾਹਿਤ ਸੰਤ ਸਿੰਘ ਸੇਖੋਂ, ਤੇਜਵੰਤ ਸਿੰਘ ਗਿੱਲ, ਹਰਭਜਨ ਸਿੰਘ ਜਾਂ ਕਿਸ਼ਨ ਸਿੰਘ। ਗੁਰਬਾਣੀ ਨੂੰ ਪਰਾ ਸਾਹਿਤ ਕਿਹਨਾਂ ਦੁਆਰਾ ਕਿਹਾ ਗਿਆ ਹੈ? ਕਰੋ ਬਈ ਆਨਸਰ। ਜੇਕਰ ਆਪਾਂ ਗੱਲ ਕਰੀਏ ਗੁਰਬਾਣੀ ਨੂੰ ਪਰਾ ਸਾਹਿਤ ਕਿਹਨਾਂ ਦੁਆਰਾ ਕਿਹਾ ਗਿਆ ਹੈ? ਕਰੋ ਬਈ ਆਨਸਰ। ਅੱਜ ਕੰਟੈਂਟ ਤੁਹਾਨੂੰ ਔਖਾ ਲੱਗ ਰਿਹਾ ਹੈ? ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਇੱਕ, ਸੰਤ ਸਿੰਘ ਸੇਖੋਂ। ਠੀਕ ਹੈ ਬਈ, ਸੰਤ ਸਿੰਘ ਸੇਖੋਂ। ਠੀਕ ਹੈ। ਉਸ ਤੋਂ ਬਾਅਦ ਦੇਖੋ, ਪੜਤਾਲ ਕੀ ਹੈ? ਪੜਤਾਲ ਰਾਗ ਦੀ ਇੱਕ ਵੰਨਗੀ ਹੈ, ਕਾਵਿ ਰੂਪ ਦੀ ਇੱਕ ਵੰਨਗੀ ਹੈ, ਸੰਗੀਤ ਦੀ ਇੱਕ ਵੰਨਗੀ ਹੈ, ਸੰਗੀਤ ਅਤੇ ਰਾਗ ਦੀ ਇੱਕ ਵੰਨਗੀ। ਪੜਤਾਲ ਕੀ ਹੈ? ਕਰੋ ਬਈ ਆਨਸਰ। ਸੱਤ ਜਾਣੀ ਰਹਿ ਗਏ, ਹਨਾ? ਚਲੋ ਕੋਈ ਗੱਲ ਨਹੀਂ, ਫਿਰ ਆਪਾਂ ਉਹੀ ਭਾਈ ਵੀਹ ਕਰ ਲੈਣੇ, ਬਸ ਬਹੁਤ ਨੇ, ਹਨਾ? ਸੋ ਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਡੀ, ਸੰਗੀਤ ਅਤੇ ਰਾਗ ਦੀ ਇੱਕ ਵੰਨਗੀ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਬਿਰਤਾਂਤ ਕਾਵਿ ਵਿੱਚ ਕਿਹੜੇ ਤੱਤਾਂ ਦੇ ਉੱਪਰ ਵਧੇਰੇ ਬਲ ਹੁੰਦਾ ਹੈ? ਬਿਰਤਾਂਤ ਕਾਵਿ ਦੇ ਵਿੱਚ ਕਹਿੰਦੇ ਉਹ ਕਿਹੜੇ ਤੱਤ ਨੇ ਜਿਨ੍ਹਾਂ ਦੇ ਉੱਪਰ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ? ਠੀਕ ਹੈ, ਬਲ ਦਿੱਤਾ ਜਾਂਦਾ, ਜ਼ੋਰ ਦਿੱਤਾ ਜਾਂਦਾ ਹੈ। ਅਨੁਕਰਨ ਅਤੇ ਨਿਰੂਪਣ, ਵਰਣਨ ਅਤੇ ਚਿਤਰਣ, ਵਰਣਨ ਅਤੇ ਨਾਟਕੀयਤਾ ਜਾਂ ਕਥਾ ਅਤੇ ਵਰਣਨ। ਚਾਰ ਆਪਸ਼ਨਾਂ ਨਹੀਂ, ਚਾਰੇ ਆਪਸ਼ਨਾਂ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਹਾਂ, ਕਰੋ ਬਈ ਆਨਸਰ। ਬਿਰਤਾਂਤ ਕਾਵਿ ਰੂਪ ਦੇ ਵਿੱਚ ਕਿਹੜੇ ਤੱਤਾਂ ਦੇ ਉੱਪਰ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ? ਮੰਨ ਕੇ ਚੱਲੋ ਤੁਹਾਨੂੰ ਪੇਪਰ ਦੇ ਵਿੱਚ ਇਹੀ ਕੁਐਸਚਨ ਆ ਜਾਣਾ, ਫਿਰ ਕੀ ਕਰੋਗੇ? ਫਿਰ ਕੀ ਕਰੋਗੇ? ਪੱਚੀ ਦੇ ਇਹੀ ਆ ਜਾਣ, ਪੰਜ ਸੌਖੇ ਆ ਜਾਣ, ਫਿਰ ਕਿਵੇਂ ਕੱਢੋਗੇ ਭਾਈ ਉਹਦੇ ਵਿੱਚੋਂ ਸਤਾਈ ਅਠਾਈ ਨੰਬਰ, ਹਨਾ? ਪੰਜਾਬੀ ਦੇ ਵਿੱਚੋਂ ਤੀਹ ਨੰਬਰਾਂ ਦਾ ਤੁਹਾਨੂੰ ਪੋਰਸ਼ਨ ਆਊਗਾ, ਠੀਕ ਹੈ, ਪੰਜਾਬੀ ਦਾ।
ਹੁਣ ਜਿਹੜੇ ਇਹ ਮੰਨ ਕੇ ਚੱਲਦੇ ਨੇ ਵੀ ਪੰਜਾਬੀ ਤਾਂ ਸਾਡੀ ਟਿਪਸਾਂ ਤੇ ਰੱਟੀ ਪਈ ਆ, ਹਨਾ, ਨੌਹਾਂ 'ਚ ਪਈ ਹੈ, ਉਹ ਇਹ ਗੱਲ ਭੁੱਲ ਜਾਓ। ਜਿਨ੍ਹਾਂ ਦੇ ਭਾਈ ਪੰਜਾਬੀ ਦੇ ਵਿੱਚੋਂ ਸਤਾਈ ਜਾਂ ਅਠਾਈ ਨੰਬਰ ਆਉਣਗੇ ਨਾ, ਸਤਾਈ ਜਾਂ ਅਠਾਈ, ਠੀਕ ਹੈ, ਉਹ ਬੱਚਿਆਂ ਦਾ ਪੀ ਐਸ ਟੈਟ ਕਲੀਅਰ ਹੋਊਗਾ। ਕਿਉਂ ਹੋਊਗਾ? ਸਤਾਈ ਅਠਾਈ ਤੁਸੀਂ ਪੰਜਾਬੀ ਚੋਂ ਲੈ ਜਾਓਗੇ, ਠੀਕ ਹੈ, ਉਧਰ ਮੰਨ ਕੇ ਚਲੋ ਤੁਹਾਡੇ ਪੱਚੀ ਜਾਂ ਛੱਬੀ ਮੈਕਸੀਮਮ, ਇਸ ਤੋਂ ਜ਼ਿਆਦਾ ਲਾਉਣ ਤਾਂ ਚੰਗੀ ਗੱਲ ਹੈ। ਪੱਚੀ ਜਾਂ ਛੱਬੀ ਨੰਬਰ ਜੇਕਰ ਤੁਹਾਡੇ ਭਾਈ ਉਹ 'ਚ ਸਾਈਕੋ 'ਚ ਆਉਣਗੇ, ਮੰਨ ਕੇ ਚੱਲੋ ਛੱਬੀ ਤੁਹਾਡੇ ਇੱਧਰੋਂ ਆ ਗਏ, ਸਤਾਈ ਇੱਧਰੋਂ ਆ ਗਏ, ਛੱਬੀ ਛੱਬੀ ਕਿੰਨੇ ਹੁੰਦੇ ਨੇ? ਛੱਬੀ ਛੱਬੀ ਕਿੰਨੇ ਹੋ ਗਏ? ਬਸ ਆਵਾਜ਼ ਆ ਰਹੀ ਹੈ ਬਈ ਤੁਹਾਨੂੰ ਮੇਰੀ? ਮੈਨੂੰ ਤਾਂ ਲੱਗਦਾ ਸਾਰੇ ਸੁੱਤੇ ਪਏ ਨੇ ਕਲਾਸ ਦੇ ਵਿੱਚ, ਹਨਾ। ਹੂੰ ਹਾਂ, ਵੈਰੀ ਗੁੱਡ, ਬਵੰਜਾ ਨਾ। ਫਿਰ ਐਂ ਦਿਓ ਨਾ ਜਵਾਬ, ਆਉਣੇ ਚਾਹੀਦੇ ਤੁਹਾਡੇ ਜਰਕ ਜਰਕ, ਮੈਨੂੰ ਪਤਾ ਤਾਂ ਲੱਗੇ ਵੀ ਤੁਸੀਂ ਐਕਟਿਵ ਬੈਠੇ ਹੋ ਕਲਾਸ ਦੇ ਵਿੱਚ, ਨਾ। ਬਵੰਜਾ ਸਿੱਧੇ ਹੋ ਗਏ ਤੁਹਾਡੇ, ਹਨਾ। ਸਾਈਕੋ ਤੇ ਪੰਜਾਬੀ ਨੇ ਕੰਮ ਚੱਕਤਾ, ਸਾਈਕੋ ਤੇ ਪੰਜਾਬੀ ਨੇ ਤੁਹਾਡਾ ਕੰਮ ਚੱਕਤਾ, ਬਵੰਜਾ ਨੰਬਰ ਆ ਗਈ ਚੋਂ, ਹਨਾ, ਆ ਗਈ। ਚਲੋ ਮੰਗ ਰਹੇਗੀ ਭਾਈ ਤੁਹਾਡੀ ਇੰਗਲਿਸ਼, ਹੈ ਨਾ। ਹੁਣ ਜਿਹੜੇ ਇੰਗਲਿਸ਼ ਦੇ ਵਿੱਚੋਂ ਇੰਟੈਲੀਜੈਂਟ ਨੇ, ਉਹ ਤਾਂ ਮੰਨ ਕੇ ਚਲੋ ਤੀਹ ਦੇ ਵਿੱਚੋਂ ਵੀਹ ਵੀ ਲੈ ਜਾਣਗੇ, ਪੰਦਰਾਂ ਵੀ ਲੈ ਜਾਣਗੇ, ਹਨਾ। ਪਰ ਜਿਹੜੇ ਠੀਕ ਠੀਕ ਨੇ, ਐਵਰੇਜ ਨੇ ਸਾਡੇ ਵਰਗੇ, ਹਨਾ, ਉਹ ਮੰਨ ਕੇ ਚੱਲੋ ਤੁਹਾਡੇ ਦਸ ਵੀ ਆ ਜਾਣ ਚੰਗੇ ਨੇ, ਦਸ ਵੀ ਆ ਜਾਣ। ਫਿਰ ਕਿੰਨੇ ਬਣ ਗਏ ਤੁਹਾਡੇ? ਬਾਹਠ, ਹਨਾ, ਸੌਰੀ, ਬਾਹਠ ਹੋ ਗਈ, ਠੀਕ ਹੈ ਬਈ, ਬਾਹਠ ਹੋ ਗਏ। ਹੁਣ ਰਹਿ ਗਈ ਤੁਹਾਡੀ S S T. S S T ਤੁਹਾਡੀ ਸੱਠ ਨੰਬਰਾਂ ਦੀ ਹੈ। ਉਹੀ ਮੈਂ ਕਹਿ ਰਹੀ, ਜਿਹੜੇ ਇੰਗਲਿਸ਼ ਦੇ ਸਟੂਡੈਂਟ ਨੇ ਉਹ ਤਾਂ ਤੀਹ ਦੇ ਵਿੱਚੋਂ ਤੀਹ ਵੀ ਲੈ ਜਾਣ ਤਾਂ ਵੀ ਚੰਗੀ ਗੱਲ ਹੈ, ਪਰ ਜਿਹੜੇ ਭਾਈ ਸਾਡੇ ਵਰਗੇ ਵਿਚਾਰੇ ਕਾਮਨ ਨੇ, ਹਨਾ, ਐਵਰੇਜ ਸਟੂਡੈਂਟ ਨੇ, ਉਹ ਤਾਂ ਦਸ ਹੀ ਲੈ ਜਾਣ, ਅੱਠ ਹੀ ਲੈ ਜਾਣ, ਉਹ ਵੀ ਚੰਗੇ ਨੇ। ਬਾਹਠ ਰਹਿ ਗਏ ਤੁਹਾਡੇ। ਬਾਹਠ ਦੇ ਵਿੱਚ ਭਾਈ ਅੱਠ ਤਾਂ ਇਹ ਹੋ ਗਏ ਤੁਹਾਡੇ, ਸੱਤਰ ਹੋ ਗਏ, ਹਨਾ। ਮਗਰ ਤੁਹਾਡੇ ਕਿੰਨੇ ਬਚ ਗਏ? ਕਿੰਨੇ ਬਚ ਗਏ? ਵੀਹ ਕੁ ਨੰਬਰ ਰਹਿ ਗਏ ਪਿੱਛੇ, ਹਨਾ, ਵੀਹ ਕੀ ਰਹਿ ਗਏ, ਵੀਹ ਬਾਈ ਕੁ ਨੰਬਰ, ਹਨਾ। ਤਾਂ ਹੁਣ ਜਿਨ੍ਹਾਂ ਨੇ ਨੱਬੇ ਲੈਣੇ ਨੇ ਭਾਈ, ਉਹਨਾਂ ਨੂੰ ਲੋੜ ਆ ਘੱਟੋ ਘੱਟ ਤੀਹ ਪੈਂਤੀ ਨੰਬਰਾਂ ਦੀ, ਹਨਾ। ਤਾਂ ਹੁਣ ਤੁਹਾਡੀ ਐਸ ਐਸ ਟੀ ਸੱਠ ਨੰਬਰਾਂ ਦੀ ਹੈ। ਸੱਠ ਦੇ ਵਿੱਚੋਂ ਜੇਕਰ ਬੱਚੇ ਤੁਸੀਂ ਪੰਤਾਲੀ ਨੰਬਰ ਲੈ ਕੇ ਜਾਓਗੇ ਨਾ, ਪੰਤਾਲੀ, ਉਹ ਬੱਚੇ ਦਾ ਪੀ ਐਸ ਟੈਟ ਕਲੀਅਰ ਹੋਊਗਾ, ਠੀਕ ਹੈ। ਪੰਤਾਲੀ ਵੀ ਛੱਡ ਦੋ, ਚੱਲ ਜਾਂਦੇ, ਤੇ ਚਾਲੀ ਵੀ ਆ ਗਏ ਨਾ, ਚਾਲੀ ਤਾਂ ਮੈਂ ਘੱਟ ਹੀ ਕਹਿਤਾ, ਹਨਾ, ਚਲੋ ਚਾਲੀ ਮੰਨ ਲਓ। ਫਿਰ ਕਿੰਨੇ ਰਹਿ ਗਏ ਤੁਹਾਡੇ? ਕਿੰਨੇ ਰਹਿ ਗਏ? ਆ ਭਾਈ ਦੋ ਆ ਗਿਆ, ਹਨਾ, ਸਿੱਧਾ ਪੰਜਾਬੀ ਹਿਸਾਬ ਲਾ ਲਿਆ, ਛੇ ਤੇ ਚਾਰ ਤੁਹਾਡੇ ਦਸ ਹੋ ਗਏ। ਲੈ ਫਿਰ ਤਾਂ ਕੰਮ ਬਣੀ ਪਿਆ, ਹਨਾ। ਲੈ ਹੋ ਗਿਆ ਕੰਮ, ਇੱਕ ਸੌ ਦੋ ਆ ਗਏ, ਇੱਕ ਸੌ ਦੋ ਆ ਗਏ, ਜਨਰਲ ਵਾਲੇ ਵੀ ਪਾਸ ਹੋ ਗਏ।
ਹਨਾ? ਜਨਰਲ ਵਾਲੇ ਵੀ ਪਾਸ ਹੋ ਗਏ, ਬਾਕੀ ਵੀ ਪਾਸ ਹੋ ਗਏ, ਹਨਾ? ਇਸ ਤਰ੍ਹਾਂ ਤੁਸੀਂ ਪਲੈਨਿੰਗ ਬਣਾ ਕੇ ਪੜ੍ਹੋ ਵੀ ਮੈਂ ਆਹ ਸਬਜੈਕਟ 'ਚੋਂ ਇੰਨੇ ਨੰਬਰ ਲੈਣੇ ਹੀ ਲੈਣੇ ਨੇ। ਇਹ ਨਾ ਮੰਨ ਕੇ ਚੱਲੋ ਵੀ ਬਸ ਮੇਰੇ ਤਾਂ ਮੈਂ ਐਸਸੀ ਆ, ਮੈंने ਬਿਆਸੀ ਲੈਣੇ ਨੇ, ਮੈਂ ਕਿਸੇ ਢੰਗ ਨਾਲ ਬਿਆਸੀ ਕੱਢਣਾ। ਨਹੀਂ, ਤੁਸੀਂ ਇੱਕ ਪ੍ਰੋਪਰ ਪਲੈਨਿੰਗ ਬਣਾ ਕੇ ਚੱਲੋ ਵੀ ਪੰਜਾਬੀ ਦੇ ਵਿੱਚੋਂ ਮੈਨੂੰ ਇੰਨੇ ਤੀਹ ਦੇ ਵਿੱਚੋਂ ਮੈंने ਇੰਨੇ ਕੱਢਣੇ ਹੀ ਕੱਢਣੇ ਨੇ, ਕੁਛ ਮਰਜ਼ੀ ਹੋ ਜੇ। ਮੈंने ਸਾਈਕੋ ਦੇ ਵਿੱਚੋਂ ਤੀਹ ਦੇ ਵਿੱਚੋਂ ਇੰਨੇ ਨੰਬਰ ਲੈਣੇ ਹੀ ਲੈਣੇ ਨੇ, ਚਾਹੇ ਮੈਨੂੰ ਕੁਛ ਮਰਜ਼ੀ ਕਰਨਾ ਪੈ ਜੇ। ਐਸ ਐਸ ਟੀ ਦੇ ਵਿੱਚੋਂ ਸੱਠ ਦੇ ਵਿੱਚੋਂ ਮੈंने ਪੰਜਾਹ ਕੱਢਣੇ ਹੀ ਕੱਢਣੇ ਨੇ। ਜਿਹੜੇ ਬੱਚੇ ਸੱਠ ਦੇ ਵਿੱਚੋਂ ਪੰਜਾਹ ਕੱਢ ਕੇ ਵਿੱਚ ਮੰਨਣਗੇ ਨਾ ਵੀ ਮੈਂ ਪੰਜਾਹ ਲੈਣੇ ਨੇ, ਉਹਨਾਂ ਦੇ ਪੰਤਾਲੀ ਨੰਬਰ ਆਉਣਗੇ। ਜਿਹੜੇ ਇਹ ਚੱਲ ਮੰਨ ਮੰਨਣਗੇ ਨਾ ਤੀਹ ਆ ਜਾਣ, ਪੈਂਤੀ ਆ ਜਾਣ ਤਾਂ ਵੀ ਪਾਸ ਆ, ਨਹੀਂ ਫਿਰ ਉਹ ਵੀਹ ਤੇ ਰਹਿ ਜਾਣਗੇ। ਠੀਕ ਹੈ ਬਈ? ਇਸ ਹਿਸਾਬ ਨਾਲ ਤੁਸੀਂ ਪਲੈਨਿੰਗ ਬਣਾ ਕੇ ਚੱਲੋਗੇ ਤਾਂ ਤੁਹਾਡਾ ਪੇਪਰ ਹੈ ਜਿਹੜਾ ਪਾਸ ਹੋਊਗਾ ਰਾਜੇ। ਠੀਕ ਹੈ ਬਈ? ਹਾਂ, ਹੁਣ ਜਿਹੜੇ ਪੰਜਾਬੀ ਨੂੰ ਮੰਨਦੇ ਨਹੀਂ, ਪੰਜਾਬੀ ਤਾਂ ਸੌਖੀ ਹੈ। ਹੁਣ ਆਹ ਕੁਐਸਚਨ ਦੇਖ ਲਓ, ਹਨਾ, ਬਹੁਤ ਔਖੇ ਲੱਗ ਰਹੇ ਨੇ ਤੁਹਾਨੂੰ। ਹੁਣ ਮੰਨ ਕੇ ਚੱਲੋ ਅੱਜ ਕੱਲ੍ਹ ਜਿਹੜੇ ਐਗਜ਼ਾਮੀਨਰ ਨੇ ਉਹ ਪੇਪਰ ਹੀ ਇਸ ਤਰ੍ਹਾਂ ਦੇ ਬਣਾਉਂਦੇ ਨੇ ਵੀ ਆਪਣੀ ਸਮਝ ਤੇ ਆਧਾਰਿਤ ਹੁੰਦੇ, ਦਿਮਾਗ ਤੇ ਆਧਾਰਿਤ ਹੁੰਦੇ ਨੇ ਵੀ ਕਿੱਥੋਂ ਬੱਚਾ ਸਟੈਂਡ ਕਰਦਾ ਹੈ। ਹੁਣ ਐਂ ਤਾਂ ਆਉਂਦੀ ਨਹੀਂ ਭਾਈ ਉੱਥੇ ਸਿੱਧਾ ਪਿਆ ਹੋਊਗਾ ਵੀ ਨਾਮ ਕਿੰਨੇ ਦੇ ਹੁੰਦੇ ਨੇ, ਇੱਕ ਵਚਨ ਕੀ ਹੁੰਦਾ ਹੈ, ਹਨਾ, ਪੜਨਾਮ ਕੀ ਹੁੰਦਾ, ਇਹ ਨਹੀਂ ਆਉਂਦੇ। ਇਹ ਮੈਂ ਤੁਹਾਨੂੰ ਤਾਂ ਯਾਦ ਕਰਵਾਉਣੀ ਹੁੰਦੀ ਆ ਵੀ ਜੇਕਰ ਤੁਹਾਨੂੰ ਡੈਫੀਨੇਸ਼ਨ ਪਤਾ ਤਾਂ ਤੁਸੀਂ ਔਖੇ ਕੁਐਸਚਨਾਂ ਦੇ ਵਿੱਚੋਂ ਵੀ ਆਨਸਰ ਕੱਢ ਸਕਦੇ ਹੋ। ਠੀਕ ਹੈ ਬਈ? ਸਹਿਮਤ ਹੋ ਇਸ ਗੱਲ ਨਾਲ? ਜਿਹੜੇ ਬੱਚੇ ਇਸ ਗੱਲ ਨਾਲ ਸਹਿਮਤ ਹੋ ਕੇ ਚੱਲਣਗੇ ਨਾ ਤਾਂ ਪੇਪਰ ਕਲੀਅਰ ਕਰਨਗੇ ਉਹ। ਠੀਕ ਹੈ ਬਈ? ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਡੀ, ਕਥਾ ਅਤੇ ਵਰਣਨ। ਬਿਰਤਾਂਤ ਕਾਵਿ ਵਿੱਚ ਕਹਿੰਦੇ ਕਿਹੜੇ ਤੱਤਾਂ ਦੇ ਉੱਪਰ ਜ਼ਿਆਦਾ ਉਹ ਦਿੱਤਾ ਜਾਂਦਾ ਜ਼ੋਰ? ਕਥਾ ਅਤੇ ਵਰਣਨ ਦੇ ਉੱਪਰ। ਠੀਕ ਹੈ? ਹੁਣ ਪੰਜਾਬੀ ਦਾ ਇਹ ਮੰਨ ਕੇ ਚੱਲੋ ਆਪਾਂ ਪੰਜਾਬੀ ਬੋਲਦੇ ਹਾਂ, ਪੰਜਾਬ ਦੇ ਵਿੱਚ ਰਹਿੰਦੇ ਆਪਾਂ, ਤਾਂ ਪੰਜਾਬੀ ਦੇ ਵਿੱਚੋਂ ਆਪਾਂ ਤੀਹ ਚੋਂ ਤੀਹ ਲਿਜਾ ਨਹੀਂ ਸਕਦੇ? ਤੀਹ ਚੋਂ ਤੀਹ ਲੈ ਕੇ ਜਾਓ, ਸਤਾਈ ਅਠਾਈ ਵੀ ਨਾ ਮੰਨੋ। ਇਹ ਮੰਨ ਕੇ ਚੱਲੋ ਵੀ ਮੈਂ ਪੰਜਾਬੀ ਆ, ਮੈਂ ਪੰਜਾਬੀ ਦੇ ਤਾਂ ਮੈਂ ਗਾਹ ਪਾ ਦੂੰ, ਮੈਂ ਪੰਜਾਬੀ ਚੋਂ ਤੀਹ ਦੇ ਤੀਹ ਲੈ ਜੂ। ਠੀਕ ਹੈ? ਜਿਹੜੇ ਬੱਚੇ ਪੰਜਾਬੀ ਦੇ ਵਿੱਚੋਂ ਤੀਹ ਚੋਂ ਤੀਹ ਲੈ ਕੇ ਜਾਣਗੇ ਉਹ ਬੱਚੇ ਪੇਪਰ ਨੂੰ ਕਲੀਅਰ ਤਾਂ ਕਰਨਗੇ ਹੀ ਕਰਨਗੇ, ਜ਼ਿਆਦਾ ਵਧੀਆ ਨੰਬਰਾਂ ਨਾਲ ਕਰਨਗੇ ਨਾ। ਠੀਕ ਹੈ ਬਈ? ਉਸ ਤੋਂ ਬਾਅਦ ਦੇਖੋ, ਪੰਜਾਬੀ ਕਿੱਸਾ ਕਾਵਿ ਦੀ ਉਤਪਤੀ ਕਦੋਂ ਹੋਈ ਹੈ? ਪੰਜਾਬੀ ਕਿੱਸਾ ਕਾਵਿ ਦੀ ਉਤਪਤੀ ਹੋਈ ਸ਼ਾਹਜਹਾਂ ਦੇ ਸਮੇਂ ਹੋਈ, ਉਹੀ ਮੈਂ ਕਹਿ ਰਹੀ ਵੀ ਕਦੋਂ ਹੋਈ, ਠੀਕ ਹੈ, ਕਿਹਨਾਂ ਦੇ ਸਮੇਂ ਹੋਈ? ਸ਼ਾਹਜਹਾਂ ਦੇ ਸਮੇਂ ਹੋਈ ਹੈ, ਅਕਬਰ ਦੇ ਸਮੇਂ ਹੋਈ ਹੈ, ਬਾਬਰ ਦੇ ਸਮੇਂ ਹੋਈ ਹੈ ਜਾਂ ਮੁਹੰਮਦ ਸ਼ਾਹ ਰੰਗੀਲਾ ਦੇ ਸਮੇਂ ਹੋਈ ਹੈ? ਕਿੱਸਾ ਕਾਵਿ ਦੀ ਉਤਪਤੀ ਕਿੰਨਾ ਦੇ ਟਾਈਮ ਤੇ ਹੋਈ ਹੈ? ਦੱਸੋ ਬਈ, ਕਰੋ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ?
ਹਾਂ, ਮੇਰੇ ਖੁਦ ਪੰਜਾਬੀ ਦੇ ਵਿੱਚੋਂ ਮੈਂ ਤੀਹ ਲਾ ਕੇ ਚੱਲੀ ਸੀ, ਮੇਰੇ ਅਠਾਈ ਨੰਬਰ ਆਏ ਹੋਏ ਨੇ ਪੰਜਾਬੀ ਚੋਂ। ਠੀਕ ਹੈ, ਜੇਕਰ ਆਪਾਂ ਇਸ ਹਿਸਾਬ ਨਾਲ ਮੰਨਾਂਗੇ ਨਾ ਵੀ ਮੈਨੇ ਤੀਹ ਦੇ ਵਿੱਚੋਂ ਤੀਹ ਲੈਣੇ ਨੇ, ਠੀਕ ਹੈ, ਫਿਰ ਤੁਸੀਂ ਇੱਥੇ ਸਟੈਂਡ ਕਰੋਗੇ। ਅਠਾਈ ਨੰਬਰ ਆਏ ਸੀ ਮੇਰੇ ਪੰਜਾਬੀ ਦੇ ਵਿੱਚੋਂ, ਉਹ ਦੋ ਵੀ ਪਤਾ ਕਿਹੜੀ ਗਲਤੀ ਨਾਲ ਰਹਿ ਗਈ ਸੀ। ਹੁਣ ਇਹ ਨਾ ਕਹਿ ਦੀ ਵੀ ਸਾਡੇ ਟੀਚਰ ਦੇ ਨਹੀਂ ਭਾਈ ਅਠਾਈ ਆਏ ਨੇ, ਹਨਾ, ਇਹ ਤਾਂ ਆਪ ਨਹੀਂ ਦੋ ਤੀਹ ਲੈ ਕੇ ਗਈ, ਇਹ ਸਾਨੂੰ ਕੀ ਪੜ੍ਹਾਊ। ਉਹ ਦੋ ਬਾਏ ਮਿਸਟੇਕ ਪਤਾ ਕਿਉਂ ਗਲਤ ਹੋ ਗਏ ਮੇਰੇ? ਮੈਂ ਕੁਐਸਚਨ ਪੇਪਰ ਤੇ ਸਹੀ ਆਨਸਰ ਲਾਤੀ, ਪਰ ਇੱਧਰ ਆ ਕੇ ਗੋਲਿਆਂ ਦੇ ਵਿੱਚ ਮੈਨੇ ਗਲਤ ਭਰਤੀ। ਹੋ ਜਾਂਦੇ ਨੇ ਗਲਤੀ ਇਹ ਕਈ ਵਾਰ, ਆਪਾਂ ਜਦੋਂ ਜ਼ਿਆਦਾ ਐਕਸਾਈਟਡ ਹੋ ਜਾਂਦੇ ਆ, ਉਦੋਂ ਆਪਾਂ ਗਲਤੀ ਕਰ ਬੈਠਦੇ ਆ, ਤਾਂ ਕਰਕੇ ਘਟ ਗਏ ਭਾਈ ਉੱਥੇ ਮੇਰੇ ਦੋ ਨੰਬਰ ਵੀ, ਨਹੀਂ ਤੀਹ ਚੋਂ ਤੀਹ ਆਏ ਪਏ ਸੀ। ਠੀਕ ਹੈ, ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਅਕਬਰ ਦੇ ਸਮੇਂ। ਠੀਕ ਹੈ, ਪੰਜਾਬੀ ਕਿੱਸਾ ਕਾਵਿ ਦੀ ਉਤਪਤੀ ਕਿਹਨਾਂ ਦੇ ਸਮੇਂ ਹੋਈ ਹੈ? ਅਕਬਰ ਦੇ ਸਮੇਂ। ਉਸ ਤੋਂ ਬਾਅਦ ਦੇਖੋ, ਕਿੱਸਾ ਕਾਵਿ ਦੀਆਂ ਕਹਿੰਦੇ ਪ੍ਰਮੁੱਖ ਸ਼ੈਲੀਗਤ ਜੁਗਤਾਂ ਕਿਹੜੀਆਂ ਹਨ? ਪ੍ਰਕਿਰਤੀ, ਪ੍ਰਵਚਨ ਅਤੇ ਸੱਭਿਆਚਾਰ, ਬਿਰਤਾਂਤ, ਵਰਣਨ, ਪ੍ਰਵਚਨ, ਸੱਭਿਆਚਾਰ, ਬਿਰਤਾਂਤ ਅਤੇ ਪ੍ਰਕਿਰਤੀ, ਹਾਂ, ਬਿਰਤਾਂਤ, ਕਥਾ, ਵਾਰਤਾ, ਅਨੁਕਰਨ। ਕਰੋ ਬਈ ਆਨਸਰ। ਕਿੱਸਾ ਕਾਵਿ ਦੀ ਪ੍ਰਮੁੱਖ ਸ਼ੈਲੀਗਤ ਜੁਗਤਾਂ ਕਿਹੜੀਆਂ ਹਨ? ਬੱਚੇ ਬਹੁਤ ਭੱਜ ਗਏ ਹਨਾ, ਬਸ ਆਪਾਂ ਤੈਨੂੰ ਕੁਛ ਨਹੀਂ ਹੋਰ ਕਰਾਂਗੇ, ਵੀਹ ਤੱਕ ਕਰਾਂਗੇ, ਬਹੁਤ ਨੇ। ਸੋ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਬਿਰਤਾਂਤ, ਵਰਣਨ ਅਤੇ ਪ੍ਰਵਚਨ। ਉਸ ਤੋਂ ਬਾਅਦ ਦੇਖੋ, ਦੋਵੇਂ ਉੱਠ ਕੇ ਮੱਕੇ ਦੇ ਰਾਹ ਨੂੰ ਗਏ, ਮੈਨੂੰ ਫੋਰ ਦੀ ਖਬਰ ਨਾ ਕਾਏ ਮੀਆਂ, ਲੋਕ ਆਪਦੇ ਅੱਜ ਤੱਕ ਜੀਵਦੇ ਨੇ, ਰੱਖੋ ਮੌਤ ਥੇ ਰੱਬ ਬਚਾਏ ਮੀਆਂ। ਸਤਰਾਂ ਕਹਿੰਦੇ ਕਿਸ ਕਿੱਸਾਕਾਰ ਦੀਆਂ ਹਨ? ਵਾਰਿਸ ਸ਼ਾਹ ਦੀਆਂ, ਅਹਿਮਦ ਯਾਰ ਦੀਆਂ, ਮਕਬੂਲ ਦੀਆਂ ਜਾਂ ਭਗਵਾਨ ਸਿੰਘ ਦੀਆਂ? ਕਰੋ ਬਈ ਆਨਸਰ, ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ। ਅਠਾਰਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ, ਕੀ ਆਨਸਰ ਹੋਵੇਗਾ? ਹੂੰ ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਮਕਬੂਲ ਦੀਆਂ। ਠੀਕ ਹੈ, ਭਗਤ ਰਤਨਾਵਲੀ ਦਾ ਸਰੋਤ ਹੈ? ਭਗਤ ਕਬੀਰ ਦੀ ਬਾਣੀ ਹੈ, ਭੱਟਾਂ ਦੇ ਸਵਈਏ ਨੇ, ਭਾਈ ਗੁਰਦਾਸ ਦੀ ਗਿਆਰਵੀਂ ਵਾਰ ਹੈ ਜਾਂ ਪ੍ਰਾਚੀਨ ਪੰਥ ਪ੍ਰਕਾਸ਼ ਹੈ? ਹਾਂ, ਭਗਤ ਰਚਨਾਵਲੀ ਦਾ ਸਰੋਤ ਕੀ ਹੈ? ਕਰੋ ਬਈ ਆਨਸਰ। ਬਾਹਲੇ ਲੇਜ਼ੀ ਚੱਲ ਰਹੇ ਹੋ ਜੀ, ਹਨਾ। ਸੋ ਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਸੀ, ਭਾਈ ਗੁਰਦਾਸ ਦੀ ਗਿਆਰਵੀਂ ਵਾਰ। ਠੀਕ ਹੈ, ਜਨਮ ਸਾਖੀ ਸ਼ੰਭੂਨਾਥ ਦਾ ਨਾਂ ਹੈ? ਪੁਰਾਤਨ ਜਨਮ ਸਾਖੀ, ਆਦਿ ਸਾਖੀਆਂ, ਗਿਆਨ ਰਤਨਾਵਲੀ, ਸਿੱਖਾਂ ਦੀ ਭਗਤਮਾਲਾ। ਜਨਮ ਸਾਖੀ ਸ਼ੰਭੂਨਾਥ ਦਾ ਨਾਂ ਹੈ। ਕਹਿਣ ਦਾ ਮਤਲਬ ਕੀ ਹੈ? ਜਿਹੜੀ ਇੱਕ ਜਨਮ ਸਾਖੀ ਹੈ ਭਾਈ, ਉਹਦਾ ਨਾਂ ਸ਼ੰਭੂਨਾਥ ਹੈ, ਉਹਦਾ ਦੂਸਰਾ ਨਾਮ ਕੀ ਬਣੂਗਾ? ਇਹਨਾਂ ਨੇ ਇਹ ਕੁਐਸਚਨ ਪੁੱਛਿਆ। ਠੀਕ ਹੈ ਬਈ, ਵੀਹ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ, ਵੀਹ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਕੀ ਬਣੇਗਾ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਆਦਿ ਸਾਖੀਆਂ।
ਠੀਕ ਹੈ ਬਈ, ਆਦ ਸਾਖੀਆਂ। ਹਾਂ, ਇਹ ਆਨਸਰ ਸੀ ਇਹਦਾ। ਠੀਕ ਹੈ ਬਈ, ਇਹਦਾ ਦੂਸਰਾ ਨਾਮ ਸੀਗਾ। ਸੋ ਚਲੋ ਠੀਕ ਹੈ ਬਈ, ਅੱਜ ਵੀਹ ਬਹੁਤ ਨੇ ਹਨਾ, ਥੋੜੇ ਤੁਹਾਨੂੰ ਔਖੇ ਲੱਗ ਰਹੇ ਸੀਗੇ। ਸੋ ਜਿੰਨੇ ਵੀ ਤੁਸੀਂ ਕਲਾਸ ਦੇ ਵਿੱਚ ਆਏ, ਚੰਗੀ ਗੱਲ ਹੈ ਵੀ ਜਿਨ੍ਹਾਂ ਨੇ ਵੀ ਕਲਾਸ ਅਟੈਂਡ ਕੀਤੀ, ਪਰ ਇਸ ਤਰ੍ਹਾਂ ਦੇ ਕੁਐਸਚਨ ਵੀ ਜ਼ਰੂਰ ਕਰ ਲਿਆ ਕਰੋ, ਠੀਕ ਹੈ, ਕਿਉਂਕਿ ਪੇਪਰ ਦੇ ਵਿੱਚ ਇਹ ਨਹੀਂ ਪਤਾ ਕਿੱਥੋਂ ਕੀ ਪੁੱਛ ਲੈਣ। ਠੀਕ ਹੈ ਬਈ। ਸੋ ਜਿੰਨੇ ਬੱਚੇ ਬਈ ਤੁਸੀਂ ਅੱਜ ਜੁੜੇ, ਉਹਨਾਂ ਵਾਸਤੇ ਬਹੁਤ ਬਹੁਤ ਧੰਨਵਾਦ। ਸੋ ਜਿਹੜੇ ਬੱਚੇ ਨੇ ਦੋਨਾਂ ਗਰੁੱਪਾਂ ਦੇ ਵਿੱਚ ਤੁਸੀਂ ਐਡ ਹੋਣਾ ਚਾਹੁੰਦੇ ਹੋ, ਸਾਡੇ ਇਸ ਨੰਬਰ ਰਾਹੀਂ ਤੁਸੀਂ ਜੁੜ ਸਕਦੇ ਹੋ। ਠੀਕ ਹੈ ਬਈ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਉਹ ਕੋਰਸ ਵੀ ਤੁਸੀਂ ਪਰਚੇਜ਼ ਕਰ ਸਕਦੇ ਹੋ ਬਹੁਤ ਹੀ ਘੱਟ ਫੀਸਾਂ ਦੇ ਉੱਪਰ। ਤੁਹਾਨੂੰ ਪੂਰੇ ਪੰਜਾਬ ਦੇ ਵਿੱਚੋਂ ਇੰਨੇ ਘੱਟ ਫੀਸਾਂ ਦੇ ਉੱਪਰ ਤੁਹਾਨੂੰ ਕੋਰਸ ਕੋਈ ਨਹੀਂ ਦੇ ਰਿਹਾ ਜੀ, ਕੋਈ ਵੀ ਨਹੀਂ ਦੇ ਰਿਹਾ, ਤੇ ਇੰਨਾ ਵਧੀਆ ਕੰਟੈਂਟ ਵੀ ਕੋਈ ਨਹੀਂ ਦੇ ਰਿਹਾ। ਠੀਕ ਹੈ। ਸਾਡੇ ਲਈ ਬਹੁਤ ਬੱਚਿਆਂ ਦੇ ਟਾਈਮ ਤੇ ਫੋਨ ਆਉਂਦੇ ਨੇ, ਪੇਪਰ ਹੁੰਦਾ ਵੀ ਮੈਡਮ ਅਸੀਂ ਸੋਲਾਂ ਹਜ਼ਾਰ ਰੁਪਏ ਦਿੱਤਾ ਸੀ, ਵੀਹ ਦਿੱਤਾ ਸੀ, ਪੰਦਰਾਂ ਦਿੱਤਾ। ਸਰ ਲਈ ਫੋਨ ਆਉਂਦੇ ਨੇ ਵੀ ਪਰ ਅਸੀਂ ਕੋਰਸ ਤਾਂ ਖਰੀਦ ਲਿਆ, ਹੁਣ ਅਸੀਂ ਘਰਦਿਆਂ ਨੂੰ ਦੱਸ ਨਹੀਂ ਸਕਦੇ। ਕਿਉਂ ਨਹੀਂ ਦੱਸ ਸਕਦੇ? ਕਿਉਂਕਿ ਕੋਰਸ ਦੇ ਵਿੱਚ ਕੁਝ ਹੈ ਹੀ ਨਹੀਂ। ਉਹ ਕਹਿ ਕੇ ਤਾਂ ਐਡਵਰਟਾਈਜ਼ਮੈਂਟਾਂ ਤਾਂ ਏਡੀ ਲਾਉਂਦੇ ਨੇ, ਜਿਹੜੇ ਵੱਡੇ ਵੱਡੇ ਬਲੈਕ ਬੋਰਡਾਂ ਦੇ ਸਾਹਮਣੇ ਖੜੇ ਹੁੰਦੇ ਨੇ ਵੀ ਆਹ ਕੁਛ ਹੈ ਚਾਹ ਕੁਛ ਹੈ, ਪਰ ਹੁੰਦਾ ਕੁਛ ਵੀ ਨਹੀਂ। ਆਉਂਦੇ ਨੇ ਬਹੁਤ ਫੋਨ। ਠੀਕ ਹੈ। ਉਹੀ ਗੱਲ ਹੈ, ਪਹਿਲੇ ਕਹਿੰਦੇ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ। ਹੁਣ ਜਿਹੜੇ ਬੱਚੇ ਇੱਕ ਵਾਰੀ ਸਾਡੇ ਕੋਰਸਾਂ ਨੂੰ ਦੇਖਣਗੇ, ਜੁਆਇਨ ਕਰਨਗੇ, ਉਹਨਾਂ ਨੂੰ ਫੇਰ ਹੀ ਪਤਾ ਲੱਗੂ ਵੀ ਇਹਦੇ ਵਿੱਚ ਕੀ ਕੁਛ ਹੈ। ਠੀਕ ਹੈ। ਜਿਹੜੇ ਪਹਿਲਾਂ ਬੱਚਿਆਂ ਨੇ ਕੋਰਸ ਲਏ ਹੋਏ ਨੇ, ਉਹਨਾਂ ਨੂੰ ਪਤਾ ਹੈਗਾ, ਜਿਨ੍ਹਾਂ ਦੇ ਪੇਪਰ ਕਲੀਅਰ ਹੋਏ ਹੋਏ ਨੇ। ਸੋ ਤੁਸੀਂ ਵੀ ਲੈ ਸਕਦੇ ਹੋ। ਠੀਕ ਹੈ। ਕਰਨਾ ਕੀ ਹੈ, ਤੁਸੀਂ ਪਲੇ ਸਟੋਰ ਦੇ ਵਿੱਚੋਂ ਜਾ ਕੇ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ ਤੇ ਇਸ ਇਹਨਾਂ ਨੂੰ ਜੁਆਇਨ ਕਰ ਸਕਦੇ ਹੋ। ਠੀਕ ਹੈ। ਸੋ ਧੰਨਵਾਦ ਬਈ। ਸੋ ਜਿੰਨੇ ਬੱਚੇ ਤੁਸੀਂ ਜੁੜੇ ਤੋਂ ਕਲਾਸ ਨੂੰ ਹੋਰ ਵੀ ਤੁਸੀਂ ਲਾਈਕ ਸ਼ੇਅਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਅੱਗੇ ਦੇ ਅੱਗੇ ਪਹੁੰਚਾਉਣਾ। ਮਿਲਦੇ ਆਪਾਂ ਕੱਲ੍ਹ ਨੂੰ ਇੱਕ ਨਵੀਂ ਕਲਾਸ ਦੇ ਨਾਲ। ਸੋ ਉਦੋਂ ਤੱਕ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਪਦੀ ਸਟੱਡੀ ਦੇ ਨਾਲ ਰਾਜੇ ਜੁੜੇ ਰਹੋ। ਠੀਕ ਹੈ। ਜੇ ਮੈਂ ਤੁਹਾਨੂੰ ਦੱਸਿਆ ਨਾ, ਤੁਸੀਂ ਉਸੇ ਹਿਸਾਬ ਦੇ ਨਾਲ, ਠੀਕ ਹੈ ਬਈ, ਉਸੇ ਹਿਸਾਬ ਦੇ ਨਾਲ ਰਾਜੇ ਤੁਸੀਂ ਆਪਣਾ ਪੂਰਾ ਇੱਕ ਉਹ ਬਣਾ ਕੇ ਚੱਲਣਾ ਹੈ, ਟਾਈਮ ਬਣਾ ਕੇ ਚੱਲਣਾ ਤੁਸੀਂ, ਟਾਈਮ ਟੇਬਲ। ਠੀਕ ਹੈ। ਤੇ ਉਸੇ ਹਿਸਾਬ ਨਾਲ ਤੁਸੀਂ ਪਲੈਨਿੰਗ ਕਰਕੇ ਵੀ ਚੱਲਣਾ ਵੀ ਮੈਨੇ ਇੱਕ ਸਬਜੈਕਟ ਦੇ ਵਿੱਚੋਂ ਜੇਕਰ ਮੈਂ ਇੰਨੇ ਨੰਬਰ ਕੱਢਣੇ ਨੇ ਤਾਂ ਮੈਂ ਕੱਢਣੇ ਹੀ ਕੱਢਣੇ, ਤਾਂ ਹੀ ਮੇਰਾ ਪੇਪਰ ਕਲੀਅਰ ਹੋਊਗਾ। ਠੀਕ ਹੈ ਵੀ। ਸੋ ਧੰਨਵਾਦ। ਸੋ ਮਿਲਦੇ ਹਾਂ ਕੱਲ੍ਹ ਨੂੰ।